ਕੁਝ ਗੱਲਾਂ ਕਲੀਅਰ ਕਰਨਾ ਚਾਹੁੰਦਾ, ਜਿਹੜਾ ਆਹ ਪੈਰੀ ਵਾਲਾ ਜਿਹੜਾ ਮੁੱਦਾ ਚੱਲ ਰਿਹਾ ਉਹਦੇ ਰਿਗਾਰਡਿੰਗ। ਪੈਰੀ ਨੇ ਜਿਹੜੀ ਇਹ ਤਿੰਨ ਮਿੰਟ ਦੀ ਰਿਕਾਰਡਿੰਗ ਕੀਤੀ ਹੈ, ਰਿਕਾਰਡਿੰਗ ਉਹਨੇ ਕਰਕੇ ਵਿੱਕੀ ਟਹਿਲੇ ਨੂੰ ਭੇਜੀ ਸੀ। ਵਿੱਕੀ ਟਹਿਲੇ ਨੂੰ ਤਾਂ ਭੇਜੀ ਸੀ ਕਿਉਂਕਿ ਇਹ ਜੋ ਦੋ ਤਿੰਨ ਮਿੰਟ ਗੱਲ ਹੋਈ ਹੈ, ਇਹ ਜ਼ਿਆਦਾ ਵਿੱਕੀ ਟਹਿਲੇ ਬਾਰੇ ਗੱਲ ਹੋ ਰਹੀ ਹੈ ਵੀ ਲਾਰੈਂਸ ਨੇ ਵਿੱਕੀ ਟਹਿਲੇ ਲਈ ਇਹ ਮੈਸੇਜ ਪਾਸ ਕੀਤਾ, ਕਿਉਂਕਿ ਉਹ ਪਹਿਲਾਂ ਪੈਰੀ ਨੂੰ ਮੈਸੇਜ ਕਰ ਰਿਹਾ ਸੀ ਵਿੱਕੀ ਨਾਲ ਗੱਲ ਕਰਨੀ ਹੈ, ਤਾਂ ਹੀ ਪੈਰੀ ਨੇ ਫੋਨ ਚੱਕਦੇ ਸਾਰ ਰਿਕਾਰਡਿੰਗ ਲਾ ਲਈ ਸੀ ਵੀ ਮੈਂ ਐਜ਼ it is Vicky ਟਹਿਲੇ ਨੂੰ ਫਾਰਵਰਡ ਕਰ ਦੂੰਗਾ ਜਿੰਨੀ ਕੁ ਉਹਦੇ ਬਾਰੇ ਗੱਲ ਹੋਈ ਆ। ਉਹਨੇ ਗੱਲ ਉਹ ਤੋਂ ਬਾਅਦ ਚ ਕਰਨੀ ਨਾ ਕਰਨੀ ਉਹਦੀ ਮਰਜ਼ੀ ਆ। ਵਿੱਕੀ ਟਹਿਲੇ ਨਾਲ ਗੱਲ ਕਰਨ ਨੂੰ ਇਹ ਤਾਂ ਕਹਿ ਰਿਹਾ ਸੀ ਜਾਂ ਕਹਿ ਰਿਹਾ ਸੀ ਵੀ ਹਾਂ ਵੀ ਅਸੀਂ ਮਾਰ ਦਿਆਂਗੇ ਉਹਨੂੰ ਜਾਂ ਬਦਲਾ ਲਵਾਂਗੇ ਸੀਪੇ ਦਾ, ਕਿਉਂਕਿ ਲਾਰੈਂਸ ਦੇ ਮਨ 'ਚ ਇਹ ਮਿਸਅੰਡਰਸਟੈਂਡਿੰਗ ਹੈ ਵੀ ਕਿਤੇ ਵਿੱਕੀ ਟਹਿਲੇ ਦੇ ਵੀ ਕੋਈ ਇਨਵੋਲਵਮੈਂਟ ਹੈ ਸੀਪੇ ਦੇ ਕੰਮ 'ਚ, ਪਰ ਸੀਪੇ ਵਾਲੇ ਕੰਮ 'ਚ ਵਿੱਕੀ ਟਹਿਲੇ ਦੀ ਕੋਈ ਇਨਵੋਲਵਮੈਂਟ ਨਹੀਂ। ਲਾਰੈਂਸ ਨੂੰ ਇਹ ਗੱਲ ਤਾਂ ਲੱਗਦੀ ਹੈ ਕਿਉਂਕਿ ਸੀਪਾ ਜਦੋਂ ਇੰਡੀਆ ਤੋਂ ਭੱਜ ਕੇ ਦੁਬਈ ਗਿਆ ਸੀ ਤੇ ਉਹ ਦੁਬਈ ਜਾ ਕੇ ਮਣੀ ਨਾਮ ਦੇ ਮੁੰਡੇ ਕੋਲੇ ਰਿਹਾ ਸੀ। ਮਣੀ ਜਿਹੜਾ ਕੈਨੇਡਾ ਤੋਂ ਫਰਾਰ ਹੋ ਕੇ ਮੁੰਡਾ ਦੁਬਈ ਰਹਿੰਦਾ ਪਿਆ, ਤੇ ਮਣੀ ਤੇ ਵਿੱਕੀ ਟਹਿਲਾ ਬਈ ਆਪਸ 'ਚ ਕਾਲਜ ਟਾਈਮ ਦੇ ਦੋਸਤ ਨੇ। ਮਣੀ ਦੀ ਜਦੋਂ ਕਿਤੇ ਵਿੱਕੀ ਟਹਿਲੇ ਨਾਲ ਗੱਲ ਹੁੰਦੀ ਹੋਣੀ ਹੈ ਕੋਈ ਦੋ ਤਿੰਨ ਮਹੀਨੇ ਪਹਿਲਾਂ, ਉਹਨੇ ਦੱਸਿਆ ਹੋਣਾ ਵੀ ਸੀਪਾ ਮੁੰਡਾ ਕੋਈ ਇੰਡੀਆ ਤੋਂ ਆਇਆ ਵੀ ਉਹ ਮੇਰੇ ਘਰੇ ਰਹਿੰਦਾ ਪਿਆ। ਤੇ ਵਿੱਕੀ ਟਹਿਲੇ ਨੇ ਮਣੀ ਨੂੰ ਅਵੇਅਰ ਕੀਤਾ ਵੀ ਸੀਪਾ ਕੋਈ ਬੰਦਾ ਏਡਾ ਵਧੀਆ ਨਹੀਂ, ਇਹ ਪੁਲਿਸ ਦਾ ਮੁਖਬਰ ਟਾਈਪ ਬੰਦਾ, ਅਸੀਂ ਇਹ ਜੇਲ੍ਹਾਂ 'ਚ ਇਹਨਾਂ ਨੂੰ ਵੇਖਿਆ ਕਿੱਦਾਂ ਦੇ ਕਿਰਦਾਰ ਦੇ ਬੰਦੇ ਨੇ, ਇਹ ਤੇਰੇ ਘਰੇ ਰਹਿ ਕੇ ਤੇਰੀ ਸਾਰਾ ਭੇਤ ਲੈ ਕੇ ਤੇਰਾ ਪੁਲਿਸ ਨੂੰ ਦੇਣਗੇ ਤੇ ਐਵੇਂ ਕੱਲ ਨੂੰ ਤੈਨੂੰ ਤੰਗ ਹੀ ਕਰਨਗੇ, ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਕਰ ਵੀ ਤੈਨੂੰ ਵਧੀਆ ਬੰਦਾ ਨਹੀਂ, ਇਹ ਤੇਰੇ ਨਾਲ ਰਹਿਣ ਵਾਲਾ ਬੰਦਾ ਨੀ ਗਾ। ਤੇ ਇਹ ਗੱਲ ਸਮਹਾਉ ਸੀਪੇ ਤੱਕ ਚੱਲ ਗਈ ਵੀ ਵਿੱਕੀ ਟਹਿਲੇ ਨੇ ਮਣੀ ਕੋਲੇ ਆਹ ਗੱਲ ਕੀਤੀ ਹੈ ਤੇ ਸੀਪੇ ਨੇ ਲਾਰੈਂਸ ਕੋਲੇ ਕੀਤੀ ਹੋਣੀ ਹੈ। ਤੇ ਹੁਣ ਜਦੋਂ ਸੀਪਾ ਮਰ ਗਿਆ ਤੇ ਲਾਰੈਂਸ ਨੂੰ ਐਂ ਲੱਗ ਰਿਹਾ ਵੀ ਵਿੱਕੀ ਟਹਿਲੇ ਦਾ ਵੀ ਵਿੱਚ ਕੋਈ ਸੀਗਾ ਜਾਂ ਨਹੀਂ ਸੀਗਾ। ਅਸੀਂ ਇਵਨ ਕਿ ਮੈਂ ਵੀ ਮਣੀ ਨੂੰ ਫੋਨ ਕੀਤਾ ਸੀ, ਮੈਂ ਵੀ ਮਣੀ ਨੂੰ ਅਵੇਅਰ ਕੀਤਾ ਸੀ ਵੀ ਮਣੀ ਤੂੰ ਇਹਦੇ ਨਾਲ ਦੁਬਈ ਤੁਰਿਆ ਫਿਰਦਾ ਨਾ, ਮਣੀ ਤੇਰੇ ਨਾਲ ਸਾਡਾ ਕੋਈ ਰੌਲਾ ਨਹੀਂ, ਅਸੀਂ ਯਾਰ ਕਿਸੇ ਨੂੰ ਨਜਾਇਜ਼ ਨਹੀਂ ਮਾਰਨਾ ਚਾਹੁੰਦੇ, ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਰੱਖ, ਸੀਪੇ ਨੂੰ ਅਸੀਂ ਮਾਰਨਾ ਹੀ ਮਾਰਨਾ। ਅਸੀਂ ਮਣੀ ਨੂੰ ਵੀ ਇਹ ਗੱਲ ਕਹਿਤੀ ਸੀ ਪਹਿਲਾਂ, ਠੀਕ ਹੈ, ਇਹ ਗੱਲ ਮਣੀ ਗਵਾਹ ਹੈ ਇਸ ਗੱਲ ਦਾ। ਆਪਾਂ ਬਾਈ ਜੀ ਨਾ ਤਾਂ ਬੰਦਾ ਕਦੇ ਕੋਈ ਨਜਾਇਜ਼ ਮਾਰਿਆ ਨਾ ਕਦੇ ਮਾਰੀਏ। ਸਾਡੀ ਲਾਰੈਂਸ ਨਾਲ ਵੀ ਇਹਨਾਂ ਗੱਲਾਂ ਤੋਂ ਫਿੱਕ ਸ਼ੁਰੂ ਹੋਈ ਸੀ। Goldy Brar, ਮੈਂ ਕੁਛ ਗੱਲਾਂ ਕਲੀਅਰ ਕਰਨਾ ਚਾਹੁੰਦਾ ਜਿਹੜਾ ਆਹ ਪੈਰੀ ਵਾਲਾ ਜਿਹੜਾ ਮੁੱਦਾ ਚੱਲ ਰਿਹਾ ਉਹਦੇ ਰਿਗਾਰਡਿੰਗ। ਪੈਰੀ ਨੇ ਜਿਹੜੀ ਇਹ ਤਿੰਨ ਮਿੰਟ ਦੀ ਰਿਕਾਰਡਿੰਗ ਕੀਤੀ ਹੈ, ਰਿਕਾਰਡਿੰਗ ਉਹਨੇ ਕਰਕੇ ਵਿੱਕੀ ਟਹਿਲੇ ਨੂੰ ਭੇਜੀ ਸੀ। ਵਿੱਕੀ ਟਹਿਲੇ ਨੂੰ ਤਾਂ ਭੇਜੀ ਸੀ ਕਿਉਂਕਿ ਇਹ ਜੋ ਦੋ ਤਿੰਨ ਮਿੰਟ ਗੱਲ ਹੋਈ ਹੈ, ਇਹ ਜ਼ਿਆਦਾ ਵਿੱਕੀ ਟਹਿਲੇ ਬਾਰੇ ਗੱਲ ਹੋ ਰਹੀ ਹੈ ਵੀ ਲਾਰੈਂਸ ਨੇ ਵਿੱਕੀ ਟਹਿਲੇ ਲਈ ਇਹ ਮੈਸੇਜ ਪਾਸ ਕੀਤਾ, ਕਿਉਂਕਿ ਉਹ ਪਹਿਲਾਂ ਪੈਰੀ ਨੂੰ ਮੈਸੇਜ ਕਰ ਰਿਹਾ ਸੀ ਵਿੱਕੀ ਨਾਲ ਗੱਲ ਕਰਨੀ ਹੈ, ਤਾਂ ਹੀ ਪੈਰੀ ਨੇ ਫੋਨ ਚੱਕਦੇ ਸਾਰ ਰਿਕਾਰਡਿੰਗ ਲਾ ਲਈ ਸੀ ਵੀ ਮੈਂ ਐਜ਼ it is Vicky ਟਹਿਲੇ ਨੂੰ ਫਾਰਵਰਡ ਕਰ ਦੂੰਗਾ ਜਿੰਨੀ ਕੁ ਉਹਦੇ ਬਾਰੇ ਗੱਲ ਹੋਈ ਆ। ਉਹਨੇ ਗੱਲ ਉਹ ਤੋਂ ਬਾਅਦ ਚ ਕਰਨੀ ਨਾ ਕਰਨੀ ਉਹਦੀ ਮਰਜ਼ੀ ਆ। ਵਿੱਕੀ ਟਹਿਲੇ ਨਾਲ ਗੱਲ ਕਰਨ ਨੂੰ ਇਹ ਤਾਂ ਕਹਿ ਰਿਹਾ ਸੀ ਜਾਂ ਕਹਿ ਰਿਹਾ ਸੀ ਵੀ ਹਾਂ ਵੀ ਅਸੀਂ ਮਾਰ ਦਿਆਂਗੇ ਉਹਨੂੰ ਜਾਂ ਬਦਲਾ ਲਵਾਂਗੇ ਸੀਪੇ ਦਾ, ਕਿਉਂਕਿ ਲਾਰੈਂਸ ਦੇ ਮਨ 'ਚ ਇਹ ਮਿਸਅੰਡਰਸਟੈਂਡਿੰਗ ਹੈ ਵੀ ਕਿਤੇ ਵਿੱਕੀ ਟਹਿਲੇ ਦੇ ਵੀ ਕੋਈ ਇਨਵੋਲਵਮੈਂਟ ਹੈ ਸੀਪੇ ਦੇ ਕੰਮ 'ਚ, ਪਰ ਸੀਪੇ ਵਾਲੇ ਕੰਮ 'ਚ ਵਿੱਕੀ ਟਹਿਲੇ ਦੀ ਕੋਈ ਇਨਵੋਲਵਮੈਂਟ ਨਹੀਂ। ਲਾਰੈਂਸ ਨੂੰ ਇਹ ਗੱਲ ਤਾਂ ਲੱਗਦੀ ਹੈ ਕਿਉਂਕਿ ਸੀਪਾ ਜਦੋਂ ਇੰਡੀਆ ਤੋਂ ਭੱਜ ਕੇ ਦੁਬਈ ਗਿਆ ਸੀ ਤੇ ਉਹ ਦੁਬਈ ਜਾ ਕੇ ਮਣੀ ਨਾਮ ਦੇ ਮੁੰਡੇ ਕੋਲੇ ਰਿਹਾ ਸੀ। ਮਣੀ ਜਿਹੜਾ ਕੈਨੇਡਾ ਤੋਂ ਫਰਾਰ ਹੋ ਕੇ ਮੁੰਡਾ ਦੁਬਈ ਰਹਿੰਦਾ ਪਿਆ। ਤੇ ਮਣੀ ਤੇ ਵਿੱਕੀ ਟਹਿਲਾ ਬਈ ਆਪਸ 'ਚ ਕਾਲਜ ਟਾਈਮ ਦੇ ਦੋਸਤ ਨੇ। ਮਣੀ ਦੀ ਜਦੋਂ ਕਿਤੇ ਵਿੱਕੀ ਟਹਿਲੇ ਨਾਲ ਗੱਲ ਹੁੰਦੀ ਹੋਣੀ ਹੈ ਕੋਈ ਦੋ ਤਿੰਨ ਮਹੀਨੇ ਪਹਿਲਾਂ, ਉਹਨੇ ਦੱਸਿਆ ਹੋਣਾ ਵੀ ਸੀਪਾ ਮੁੰਡਾ ਕੋਈ ਇੰਡੀਆ ਤੋਂ ਆਇਆ ਵੀ ਉਹ ਮੇਰੇ ਘਰੇ ਰਹਿੰਦਾ ਪਿਆ। ਤੇ ਵਿੱਕੀ ਟਹਿਲੇ ਨੇ ਮਣੀ ਨੂੰ ਅਵੇਅਰ ਕੀਤਾ ਵੀ ਸੀਪਾ ਕੋਈ ਬੰਦਾ ਏਡਾ ਵਧੀਆ ਨਹੀਂ, ਇਹ ਪੁਲਿਸ ਦਾ ਮੁਖਬਰ ਟਾਈਪ ਬੰਦਾ, ਅਸੀਂ ਇਹ ਜੇਲ੍ਹਾਂ 'ਚ ਇਹਨਾਂ ਨੂੰ ਵੇਖਿਆ ਕਿੱਦਾਂ ਦੇ ਕਿਰਦਾਰ ਦੇ ਬੰਦੇ ਨੇ, ਇਹ ਤੇਰੇ ਘਰੇ ਰਹਿ ਕੇ ਤੇਰੀ ਸਾਰਾ ਭੇਤ ਲੈ ਕੇ ਤੇਰਾ ਪੁਲਿਸ ਨੂੰ ਦੇਣਗੇ ਤੇ ਐਵੇਂ ਕੱਲ ਨੂੰ ਤੈਨੂੰ ਤੰਗ ਹੀ ਕਰਨਗੇ, ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਕਰ ਵੀ ਤੈਨੂੰ ਵਧੀਆ ਬੰਦਾ ਨਹੀਂ, ਇਹ ਤੇਰੇ ਨਾਲ ਰਹਿਣ ਵਾਲਾ ਬੰਦਾ ਨਹੀਂਗਾ। ਤੇ ਇਹ ਗੱਲ ਸਮਹਾਉ ਸੀਪੇ ਤੱਕ ਚੱਲ ਗਈ ਵੀ ਵਿੱਕੀ ਟਹਿਲੇ ਨੇ ਮਣੀ ਕੋਲੇ ਆਹ ਗੱਲ ਕੀਤੀ ਹੈ ਤੇ ਸੀਪੇ ਨੇ ਲਾਰੈਂਸ ਕੋਲੇ ਕੀਤੀ ਹੋਣੀ ਹੈ। ਤੇ ਹੁਣ ਜਦੋਂ ਸੀਪਾ ਮਰ ਗਿਆ ਤੇ ਲਾਰੈਂਸ ਨੂੰ ਐਂ ਲੱਗ ਰਿਹਾ ਵੀ ਵਿੱਕੀ ਟਹਿਲੇ ਦਾ ਵੀ ਵਿੱਚ ਕੋਈ ਸੀਗਾ ਜਾਂ ਨਹੀਂ ਸੀਗਾ। ਅਸੀਂ ਇਵਨ ਕਿ ਮੈਂ ਵੀ ਮਣੀ ਨੂੰ ਫੋਨ ਕੀਤਾ ਸੀ, ਮੈਂ ਵੀ ਮਣੀ ਨੂੰ ਅਵੇਅਰ ਕੀਤਾ ਸੀ ਵੀ ਮਣੀ ਤੂੰ ਇਹਦੇ ਨਾਲ ਦੁਬਈ ਤੁਰਿਆ ਫਿਰਦਾ ਨਾ, ਮਣੀ ਤੇਰੇ ਨਾਲ ਸਾਡਾ ਕੋਈ ਰੌਲਾ ਨਹੀਂ, ਅਸੀਂ ਯਾਰ ਕਿਸੇ ਨੂੰ ਨਜਾਇਜ਼ ਨਹੀਂ ਮਾਰਨਾ ਚਾਹੁੰਦੇ, ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਰੱਖ, ਸੀਪੇ ਨੂੰ ਅਸੀਂ ਮਾਰਨਾ ਹੀ ਮਾਰਨਾ। ਅਸੀਂ ਮਣੀ ਨੂੰ ਵੀ ਇਹ ਗੱਲ ਕਹਿਤੀ ਸੀ ਪਹਿਲਾਂ, ਠੀਕ ਹੈ, ਇਹ ਗੱਲ ਮਣੀ ਗਵਾਹ ਹੈ ਇਸ ਗੱਲ ਦਾ। ਆਪਾਂ ਬਾਈ ਜੀ ਨਾ ਤਾਂ ਬੰਦਾ ਕਦੇ ਕੋਈ ਨਜਾਇਜ਼ ਮਾਰਿਆ ਨਾ ਕਦੇ ਮਾਰੀਏ। ਸਾਡੀ ਲਾਰੈਂਸ ਨਾਲ ਵੀ ਇਹਨਾਂ ਗੱਲਾਂ ਤੋਂ ਫਿੱਕ ਸ਼ੁਰੂ ਹੋਈ ਸੀ। Goldy Brar, ਮੈਂ ਕੁਛ ਗੱਲਾਂ ਕਲੀਅਰ ਕਰਨਾ ਚਾਹੁੰਦਾ ਜਿਹੜਾ ਆਹ ਪੈਰੀ ਵਾਲਾ ਜਿਹੜਾ ਮੁੱਦਾ ਚੱਲ ਰਿਹਾ ਉਹਦੇ ਰਿਗਾਰਡਿੰਗ। ਪੈਰੀ ਨੇ ਜਿਹੜੀ ਇਹ ਤਿੰਨ ਮਿੰਟ ਦੀ ਰਿਕਾਰਡਿੰਗ ਕੀਤੀ ਹੈ, ਰਿਕਾਰਡਿੰਗ ਉਹਨੇ ਕਰਕੇ ਵਿੱਕੀ ਟਹਿਲੇ ਨੂੰ ਭੇਜੀ ਸੀ। ਵਿੱਕੀ ਟਹਿਲੇ ਨੂੰ ਤਾਂ ਭੇਜੀ ਸੀ ਕਿਉਂਕਿ ਇਹ ਜੋ ਦੋ ਤਿੰਨ ਮਿੰਟ ਗੱਲ ਹੋਈ ਹੈ ਇਹ ਜ਼ਿਆਦਾ ਵਿੱਕੀ ਟਹਿਲੇ ਬਾਰੇ ਗੱਲ ਹੋ ਰਹੀ ਹੈ ਵੀ ਲਾਰੈਂਸ ਨੇ ਵਿੱਕੀ ਟਹਿਲੇ ਲਈ ਇਹ ਮੈਸੇਜ ਪਾਸ ਕੀਤਾ, ਕਿਉਂਕਿ ਉਹ ਪਹਿਲਾਂ ਪੈਰੀ ਨੂੰ ਮੈਸੇਜ ਕਰ ਰਿਹਾ ਸੀ ਵਿੱਕੀ ਨਾਲ ਗੱਲ ਕਰਨੀ ਹੈ, ਤਾਂ ਹੀ ਪੈਰੀ ਨੇ ਫੋਨ ਚੱਕਦੇ ਸਾਰ ਰਿਕਾਰਡਿੰਗ ਲਾ ਲਈ ਸੀ ਵੀ ਮੈਂ ਐਜ਼ it is Vicky ਟਹਿਲੇ ਨੂੰ ਫਾਰਵਰਡ ਕਰ ਦੂੰਗਾ ਜਿੰਨੀ ਕੁ ਉਹਦੇ ਬਾਰੇ ਗੱਲ ਹੋਈ ਆ। ਉਹਨੇ ਗੱਲ ਉਹ ਤੋਂ ਬਾਅਦ ਚ ਕਰਨੀ ਨਾ ਕਰਨੀ ਉਹਦੀ ਮਰਜ਼ੀ ਆ। ਵਿੱਕੀ ਟਹਿਲੇ ਨਾਲ ਗੱਲ ਕਰਨ ਨੂੰ ਇਹ ਤਾਂ ਕਹਿ ਰਿਹਾ ਸੀ ਜਾਂ ਕਹਿ ਰਿਹਾ ਸੀ ਵੀ ਹਾਂ ਵੀ ਅਸੀਂ ਮਾਰ ਦਿਆਂਗੇ ਉਹਨੂੰ ਜਾਂ ਬਦਲਾ ਲਵਾਂਗੇ ਸੀਪੇ ਦਾ, ਕਿਉਂਕਿ ਲਾਰੈਂਸ ਦੇ ਮਨ 'ਚ ਇਹ ਮਿਸਅੰਡਰਸਟੈਂਡਿੰਗ ਹੈ ਵੀ ਕਿਤੇ ਵਿੱਕੀ ਟਹਿਲੇ ਦੇ ਵੀ ਕੋਈ ਇਨਵੋਲਵਮੈਂਟ ਹੈ ਸੀਪੇ ਦੇ ਕੰਮ 'ਚ, ਪਰ ਸੀਪੇ ਵਾਲੇ ਕੰਮ 'ਚ ਵਿੱਕੀ ਟਹਿਲੇ ਦੀ ਕੋਈ ਇਨਵੋਲਵਮੈਂਟ ਨਹੀਂ। ਲਾਰੈਂਸ ਨੂੰ ਇਹ ਗੱਲ ਤਾਂ ਲੱਗਦੀ ਹੈ ਕਿਉਂਕਿ ਸੀਪਾ ਜਦੋਂ ਇੰਡੀਆ ਤੋਂ ਭੱਜ ਕੇ ਦੁਬਈ ਗਿਆ ਸੀ ਤੇ ਉਹ ਦੁਬਈ ਜਾ ਕੇ ਮਣੀ ਨਾਮ ਦੇ ਮੁੰਡੇ ਕੋਲੇ ਰਿਹਾ ਸੀ। ਮਣੀ ਜਿਹੜਾ ਕੈਨੇਡਾ ਤੋਂ ਫਰਾਰ ਹੋ ਕੇ ਮੁੰਡਾ ਦੁਬਈ ਰਹਿੰਦਾ ਪਿਆ। ਤੇ ਮਣੀ ਤੇ ਵਿੱਕੀ ਟਹਿਲਾ ਬਈ ਆਪਸ 'ਚ ਕਾਲਜ ਟਾਈਮ ਦੇ ਦੋਸਤ ਨੇ। ਮਣੀ ਦੀ ਜਦੋਂ ਕਿਤੇ ਵਿੱਕੀ ਟਹਿਲੇ ਨਾਲ ਗੱਲ ਹੁੰਦੀ ਹੋਣੀ ਹੈ ਕੋਈ ਦੋ ਤਿੰਨ ਮਹੀਨੇ ਪਹਿਲਾਂ, ਉਹਨੇ ਦੱਸਿਆ ਹੋਣਾ ਵੀ ਸੀਪਾ ਮੁੰਡਾ ਕੋਈ ਇੰਡੀਆ ਤੋਂ ਆਇਆ ਵੀ ਉਹ ਮੇਰੇ ਘਰੇ ਰਹਿੰਦਾ ਪਿਆ।
ਤੇ ਵਿੱਕੀ ਟਹਿਲੇ ਨੇ ਮਣੀ ਨੂੰ ਅਵੇਅਰ ਕੀਤਾ ਕਿ ਸੀਪਾ ਕੋਈ ਬੰਦਾ ਏਡਾ ਵਧੀਆ ਨਹੀਂ, ਇਹ ਪੁਲਿਸ ਦਾ ਮੁਖਬਰ ਟਾਈਪ ਬੰਦਾ, ਅਸੀਂ ਇਹ ਜੇਲ੍ਹਾਂ 'ਚ ਇਹਨਾਂ ਨੂੰ ਵੇਖਿਆ ਕਿੱਦਾਂ ਦੇ ਕਿਰਦਾਰ ਦੇ ਬੰਦੇ ਨੇ, ਇਹ ਤੇਰੇ ਘਰੇ ਰਹਿ ਕੇ ਤੇਰੀ ਸਾਰਾ ਭੇਤ ਲੈ ਕੇ ਤੇਰਾ ਪੁਲਿਸ ਨੂੰ ਦੇਣਗੇ ਤੇ ਐਵੇਂ ਕੱਲ ਨੂੰ ਤੈਨੂੰ ਤੰਗ ਹੀ ਕਰਨਗੇ, ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਕਰ ਵੀ ਤੈਨੂੰ ਵਧੀਆ ਬੰਦਾ ਨਹੀਂ, ਇਹ ਤੇਰੇ ਨਾਲ ਰਹਿਣ ਵਾਲਾ ਬੰਦਾ ਨਹੀਂਗਾ। ਤੇ ਇਹ ਗੱਲ ਸਮਹਾਓ ਸੀਪੇ ਤੱਕ ਚੱਲ ਗਈ ਵੀ ਵਿੱਕੀ ਟਹਿਲੇ ਨੇ ਮਣੀ ਕੋਲੇ ਆਹ ਗੱਲ ਕੀਤੀ ਹੈ ਤੇ ਸੀਪੇ ਨੇ ਲਾਰੈਂਸ ਕੋਲੇ ਕੀਤੀ ਹੋਣੀ ਹੈ। ਤੇ ਹੁਣ ਜਦੋਂ ਸੀਪਾ ਮਰ ਗਿਆ ਤੇ ਲਾਰੈਂਸ ਨੂੰ ਐਂ ਲੱਗ ਰਿਹਾ ਵੀ ਵਿੱਕੀ ਟਹਿਲੇ ਦਾ ਵੀ ਵਿੱਚ ਕੋਈ ਸੀਗਾ ਜਾਂ ਨਹੀਂ ਸੀਗਾ। ਅਸੀਂ ਇਵਨ ਕਿ ਮੈਂ ਵੀ ਮਣੀ ਨੂੰ ਫੋਨ ਕੀਤਾ ਸੀ, ਮੈਂ ਵੀ ਮਣੀ ਨੂੰ ਅਵੇਅਰ ਕੀਤਾ ਸੀ ਵੀ ਮਣੀ ਤੂੰ ਇਹਦੇ ਨਾਲ ਦੁਬਈ ਤੁਰਿਆ ਫਿਰਦਾ ਨਾ, ਮਣੀ ਤੇਰੇ ਨਾਲ ਸਾਡਾ ਕੋਈ ਰੌਲਾ ਨਹੀਂ, ਅਸੀਂ ਯਾਰ ਕਿਸੇ ਨੂੰ ਨਜਾਇਜ਼ ਨਹੀਂ ਮਾਰਨਾ ਚਾਹੁੰਦੇ, ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਰੱਖ, ਸੀਪੇ ਨੂੰ ਅਸੀਂ ਮਾਰਨਾ ਹੀ ਮਾਰਨਾ। ਅਸੀਂ ਮਣੀ ਨੂੰ ਵੀ ਇਹ ਗੱਲ ਕਹਿਤੀ ਸੀ ਪਹਿਲਾਂ, ਠੀਕ ਹੈ, ਇਹ ਗੱਲ ਮਣੀ ਗਵਾਹ ਹੈ ਇਸ ਗੱਲ ਦਾ। ਆਪਾਂ ਬਾਈ ਜੀ ਨਾ ਤਾਂ ਬੰਦਾ ਕਦੇ ਕੋਈ ਨਜਾਇਜ਼ ਮਾਰਿਆ ਨਾ ਕਦੇ ਮਾਰੀਏ। ਸਾਡੀ ਲਾਰੈਂਸ ਨਾਲ ਵੀ ਇਹਨਾਂ ਗੱਲਾਂ ਤੋਂ ਫਿੱਕ ਸ਼ੁਰੂ ਹੋਈ ਸੀ। Goldy Brar, Goldy Brar, ਮੈਂ ਕੁਛ ਗੱਲਾਂ ਕਲੀਅਰ ਕਰਨਾ ਚਾਹੁੰਦਾ ਜਿਹੜਾ ਆਹ ਪੈਰੀ ਵਾਲਾ ਜਿਹੜਾ ਮੁੱਦਾ ਚੱਲ ਰਿਹਾ ਉਹਦੇ ਰਿਗਾਰਡਿੰਗ। ਪੈਰੀ ਨੇ ਜਿਹੜੀ ਇਹ ਤਿੰਨ ਮਿੰਟ ਦੀ ਰਿਕਾਰਡਿੰਗ ਕੀਤੀ ਹੈ, ਰਿਕਾਰਡਿੰਗ ਉਹਨੇ ਕਰਕੇ ਵਿੱਕੀ ਟਹਿਲੇ ਨੂੰ ਭੇਜੀ ਸੀ। ਵਿੱਕੀ ਟਹਿਲੇ ਨੂੰ ਤਾਂ ਭੇਜੀ ਸੀ ਕਿਉਂਕਿ ਇਹ ਜੋ ਦੋ ਤਿੰਨ ਮਿੰਟ ਗੱਲ ਹੋਈ ਹੈ, ਇਹ ਜ਼ਿਆਦਾ ਵਿੱਕੀ ਟਹਿਲੇ ਬਾਰੇ ਗੱਲ ਹੋ ਰਹੀ ਹੈ ਵੀ ਲਾਰੈਂਸ ਨੇ ਵਿੱਕੀ ਟਹਿਲੇ ਲਈ ਇਹ ਮੈਸੇਜ ਪਾਸ ਕੀਤਾ, ਕਿਉਂਕਿ ਉਹ ਪਹਿਲਾਂ ਪੈਰੀ ਨੂੰ ਮੈਸੇਜ ਕਰ ਰਿਹਾ ਸੀ ਵਿੱਕੀ ਨਾਲ ਗੱਲ ਕਰਨੀ ਹੈ, ਤਾਂ ਹੀ ਪੈਰੀ ਨੇ ਫੋਨ ਚੱਕਦੇ ਸਾਰ ਰਿਕਾਰਡਿੰਗ ਲਾ ਲਈ ਸੀ ਵੀ ਮੈਂ ਐਜ਼ it is Vicky ਟਹਿਲੇ ਨੂੰ ਫਾਰਵਰਡ ਕਰ ਦੂੰਗਾ ਜਿੰਨੀ ਕੁ ਉਹਦੇ ਬਾਰੇ ਗੱਲ ਹੋਈ ਆ। ਉਹਨੇ ਗੱਲ ਉਹ ਤੋਂ ਬਾਅਦ ਚ ਕਰਨੀ ਨਾ ਕਰਨੀ ਉਹਦੀ ਮਰਜ਼ੀ ਆ। ਵਿੱਕੀ ਟਹਿਲੇ ਨਾਲ ਗੱਲ ਕਰਨ ਨੂੰ ਇਹ ਤਾਂ ਕਹਿ ਰਿਹਾ ਸੀ ਜਾਂ ਕਹਿ ਰਿਹਾ ਸੀ ਵੀ ਹਾਂ ਵੀ ਅਸੀਂ ਮਾਰ ਦਿਆਂਗੇ ਉਹਨੂੰ ਜਾਂ ਬਦਲਾ ਲਵਾਂਗੇ ਸੀਪੇ ਦਾ, ਕਿਉਂਕਿ ਲਾਰੈਂਸ ਦੇ ਮਨ 'ਚ ਇਹ ਮਿਸਅੰਡਰਸਟੈਂਡਿੰਗ ਹੈ ਵੀ ਕਿਤੇ ਵਿੱਕੀ ਟਹਿਲੇ ਦੇ ਵੀ ਕੋਈ ਇਨਵੋਲਵਮੈਂਟ ਹੈ ਸੀਪੇ ਦੇ ਕੰਮ 'ਚ, ਪਰ ਸੀਪੇ ਵਾਲੇ ਕੰਮ 'ਚ ਵਿੱਕੀ ਟਹਿਲੇ ਦੀ ਕੋਈ ਇਨਵੋਲਵਮੈਂਟ ਨਹੀਂ।